ਔਰ ਮੈਂ ਕਹਿ ਸਕਦਾ ਬੜੀ ਚਿੰਤਾ ਵਾਲੀ ਗੱਲ ਆ, ਪੰਥਕ ਸਫਾਂ 'ਚ ਜੋ ਹਾਲਾਤ ਅੱਜ ਬਣੇ ਹੋਏ ਨੇ, ਕੌਮ ਜਾਣੀ ਇੱਕ ਕਿਸਮ ਦੀ ਲੀਡਰਲੈਸ ਹੋਈ ਪਈ ਆ, ਲਾਵਾਰਸ ਹੋਈ ਪਈ ਆ। ਕੋਈ ਮਤਲਬ ਕਿਸ ਪਿਛਲੇ ਸਮੇਂ 'ਚ ਜਿਸ ਤਰ੍ਹਾਂ ਪਰੰਪਰਾਵਾਂ ਦਾ, ਮਰਿਆਦਾ ਦਾ ਮਤਲਬ ਘਾਣ ਹੋਇਆ, ਉਹਦੇ ਨਾਲ ਸਾਡੀਆਂ ਸੰਸਥਾਵਾਂ ਵੀ ਬਦਨਾਮ ਹੋ ਗਈਆਂ। ਸਾਡੇ ਜਿਹੜੇ ਸਿੰਘ ਸਾਹਿਬਾਨ, ਜਿਹੜੇ ਜਥੇਦਾਰ ਸਾਹਿਬਾਨ ਜਿਹੜੇ ਪੰਥ ਨੂੰ ਸੇਧ ਦਿੰਦੇ ਸੀ, ਉਹਨਾਂ 'ਤੇ ਰਾਜਸੀ ਲਾਹੇ ਲੈਣ ਲਈ ਚਿੱਕੜ ਉਛਾਲੀ ਕਰਕੇ ਉਹਨਾਂ ਦਾ ਕੱਦ ਬੌਣਾ ਕਰਤਾ, ਉਹਨਾਂ ਦਾ ਸਤਿਕਾਰ ਕੌਮ 'ਚ ਘਟਾਤਾ। ਮਤਲਬ ਇਹ ਜਿਹੜਾ ਰਾਜਸੀ ਦਖਲਅੰਦਾਜ਼ੀ ਆ, ਉਹਨੇ ਘਾਣ ਕਰਤਾ ਸਾਡੀਆਂ ਸੰਸਥਾਵਾਂ ਦਾ। ਹਾਲਾਤ ਇਹ ਹੋ ਗਏ ਵੀ ਹੁਣ ਕਿਸੇ ਟਾਈਮ ਲੀਡਰ ਆਪਸ 'ਚ ਲੜਦੇ ਸੀ, ਹੁਣ ਜਥੇਦਾਰ ਸਾਹਿਬਾਨ, ਸਿੰਘ ਸਾਹਿਬਾਨ ਆਪਸ 'ਚ ਲੜਨ ਲੱਗ ਗਏ, ਤਖਤਾਂ ਦੀ ਲੜਾਈ ਆਪਸ ਵਿੱਚ ਹੋ ਗਈ। ਸੋ ਬੜੀ ਚਿੰਤਾ ਵਾਲੀ ਗੱਲ ਆ ਇਹ। ਅੱਜ ਦੇ ਹਾਲਾਤਾਂ ਨੂੰ ਸਮੇਟਣ ਲਈ, ਅੱਜ ਦੇ ਹਾਲਾਤਾਂ 'ਚੋਂ ਕੌਮ ਨੂੰ ਕੱਢਣ ਲਈ ਇੱਕੋ ਇੱਕ ਰਾਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਨਰਲ ਚੋਣਾਂ। ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਜਨਰਲ ਚੋਣਾਂ ਲੰਮਾ ਸਮਾਂ ਨਾ ਹੋਣ ਕਰਕੇ, ਮੌਜੂਦਾ ਸਿਸਟਮ ਦੇ ਵਿੱਚ ਸਿੱਖ ਕੌਮ ਦਾ ਵਰਡਿਕਟ ਨਾ ਹੋਣ ਕਰਕੇ ਅੱਜ ਆਪਾ ਧਾਪੀ ਵਾਲੇ ਹਾਲਾਤ ਬਣੇ ਹੋਏ ਨੇ। ਸੋ ਇਹਨਾਂ ਹਾਲਾਤਾਂ ਨੂੰ ਮਤਲਬ ਕੇਵਲ ਤੇ ਕੇਵਲ ਹੱਲ ਕਰਨ ਲਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਜਨਰਲ ਚੋਣਾਂ ਜ਼ਰੂਰੀ ਨੇ। ਔਰ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਬਣਤਰ ਮੁੜ ਸੁਰਜੀਤੀ ਹੋ ਰਹੀ ਆ, ਪੁਨਰਗਠਨ ਹੋ ਰਿਹਾ, ਸ੍ਰੀ ਅਕਾਲ ਤਖਤ ਸਾਹਿਬ ਦੇ ਫਰਮਾਨ ਤੇ ਦੋ ਦਸੰਬਰ ਦੋ ਹਜ਼ਾਰ ਚੌਵੀ ਨੂੰ ਜਿਹੜਾ ਰੋਡ ਮੈਪ ਦਿੱਤਾ, ਉਹਦੇ ਅਨੁਸਾਰ ਮੈਂ ਸਮਝਦਾ ਅਗਲੇ ਮਹੀਨੇ ਅਗਸਤ ਦੇ ਦੂਜੇ ਹਫ਼ਤੇ ਤੋਂ ਪਹਿਲਾਂ ਪਹਿਲਾਂ ਅਸੀਂ ਉਸ ਪੁਨਰ ਸੁਰਜੀਤੀ ਜਿਹੜੀ ਆ ਉਹਦਾ ਮੁਕੰਮਲ ਹੋ ਜਾਏਗੀ ਔਰ ਉਹਦਾ ਗਠਬੰਧਨ ਹੋ ਜਾਏਗਾ ਔਰ ਸੰਗਠਨ ਬਣੇਗਾ ਅਤੇ ਉਹ ਤੋਂ ਬਾਅਦ ਇਹ ਜਿਹੜੀਆਂ ਚੁਣੌਤੀਆਂ ਨੇ ਇਹਨਾਂ ਦਾ ਹੱਲ ਕੱਢਾਂਗੇ।
ਬਿਲਕੁਲ, ਸ਼੍ਰੋਮਣੀ ਕਮੇਟੀ ਚੋਣਾਂ ਹੋਣੀਆਂ ਚਾਹੀਦੀਆਂ, ਤੁਹਾਡੀ ਗੱਲ ਠੀਕ ਹੈ। ਸਵਾਲ ਮੇਰਾ ਇਹ ਸੀ ਕਿ ਸੁਖਬੀਰ ਬਾਦਲ ਜਿਹੜਾ ਪੰਜ ਪਿਆਰਿਆਂ ਨੂੰ ਪੰਥ ਚੋਂ ਛੇਕਿਆ, ਸੌਰੀ, ਜਿਹੜਾ ਹੈ ਉਹਨੂੰ ਤੁਸੀਂ ਐਪਰੀਸ਼ੀਏਟ ਕਰਦੇ ਹੋ ਜਾਂ ਉਹਨੂੰ ਕੰਡੈਮ ਕਰਦੇ ਹੋ? ਕਿਉਂਕਿ ਸਿਮਰਨਜੀਤ ਸਿੰਘ ਮਾਨ ਹੋਰਾਂ ਦਾ ਬਿਆਨ ਆਇਆ ਕਿ ਪੰਜ ਪਿਆਰਿਆਂ ਕੋਲੇ ਕੋਈ ਪਾਵਰ ਹੀ ਨਹੀਂ ਹੈਗੀ ਕਿਸੇ ਨੂੰ ਪੰਥ ਤਨਖਾਹੀਆ ਕਰਾਰ ਦੇਣ। ਤੁਹਾਡਾ ਇਹਦੇ ਬਾਰੇ ਸਿੱਧਾ ਸਿੱਧਾ ਜਵਾਬ ਚਾਹੀਦਾ।
ਨਹੀਂ ਮੈਨੂੰ ਨਹੀਂ ਮੈਨੂੰ ਦੇਖੋ ਕੀ ਮਰਿਆਦਾ, ਤਖਤ ਸ੍ਰੀ ਹਰਿਮੰਦਰ ਪਟਨਾ ਸਾਹਿਬ ਦੀ ਆਪਣੀ ਮਰਿਆਦਾ, ਉਹਨਾਂ ਦੀਆਂ ਆਪਣੀਆਂ ਪਰੰਪਰਾਵਾਂ ਨੇ। ਸ੍ਰੀ ਅਕਾਲ ਤਖਤ ਸਾਹਿਬ ਜਿਹੜੇ ਨੇ ਉਹਨਾਂ ਦੇ ਆਪਦੇ ਹਿਸਾਬ ਨੇ। ਮਤਲਬ ਜੋ ਛੇੜਖਾਨੀ ਆਪਸ ਵਿੱਚ ਸਿੰਘ ਸਾਹਿਬਾਨਾਂ ਦੀ, ਤਖਤਾਂ ਦੀ ਪਿਛਲੇ ਕੁਛ ਕਾਰਨਾਂ ਕਰਕੇ ਹੋਈ ਆ, ਉਹਦਾ ਨਤੀਜਾ ਇਹ ਜੋ ਕੁਛ ਵਾਪਰ ਰਿਹਾ।
ਤੇ ਪਰੰਪਰਾਵਾਂ ਦਾ ਘਾਣ ਤੁਸੀਂ ਕਿਹਾ, ਤਖਤਾਂ ਦੇ ਜਥੇਦਾਰਾਂ ਦੀ ਗੱਲ ਕੀਤੀ, ਛੇੜਛਾੜ ਜਿਹੜੀਆਂ ਪਰੰਪਰਾਵਾਂ ਦੇ ਨਾਲ ਹੋਈ, ਕਿਹਨੇ ਕੀਤੀ, ਕਿਹੜੇ ਧੜੇ ਵੱਲੋਂ ਕੀਤੀ ਗਈ?
ਮੈਂ ਸਮਝਦਾ ਜੋ ਸਿੰਘ ਵਸਾਏ ਆਪਸ ਵਿੱਚ, ਜੋ ਮੌਜੂਦਾ ਸਿਸਟਮ ਦੇ ਵਿੱਚ ਮੈਂ ਸਮਝਦਾ ਆਪਸ ਵਿੱਚ ਭੇੜ ਕਰਾਏ ਨੇ, ਉਹੀ ਇੱਕ ਕਾਰਨ ਬਣੇ ਨੇ।
ਸੁਖਬੀਰ ਬਾਦਲ ਉਹਨਾਂ ਦੇ ਜ਼ਿੰਮੇਵਾਰ ਹੈ?
ਜਦੋਂ ਅਸੀਂ ਰਾਜਸੀ ਲਾਹੇ ਲੈਣ ਲਈ ਮਤਲਬ ਆਪਣੀਆਂ ਇਹਨਾਂ ਸੰਸਥਾਵਾਂ ਨੂੰ ਰਾਜਸੀ ਹਿੱਤਾਂ ਲਈ ਵਰਤਾਂਗੇ ਤਾਂ ਕੁਦਰਤੀ ਤੌਰ 'ਤੇ ਕਲੇਸ਼ ਪਏਗਾ, ਕੁਦਰਤੀ ਤੌਰ 'ਤੇ ਟਕਰਾਅ ਪਏਗਾ। ਪਿਛਲੇ ਸਮੇਂ ਵਿੱਚ ਜੋ ਹਾਲਾਤ ਬਣੇ ਨੇ, ਉਹਨਾਂ ਹਾਲਾਤਾਂ ਦਾ ਨਤੀਜਾ ਜੋ ਅੱਜ ਵਾਪਰ ਰਿਹਾ।
ਪੰਜਾਬ ਦੀ ਲਾਅ ਐਂਡ ਆਰਡਰ ਦੀ ਸਥਿਤੀ ਬਾਰੇ ਕੀ ਕਹੋਗੇ? ਕਿਉਂਕਿ ਕੱਲ੍ਹ ਵੀ ਇੱਕ ਅਦਾਕਾਰਾ ਦੇ ਬਾਪ ਦੇ ਉੱਪਰ ਗੋਲੀਆਂ ਚੱਲੀਆਂ, ਹੋਰ ਨਿੱਤ ਦਿਹਾੜੇ ਕਤਲ ਹੋ ਰਹੇ, ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਹੋ ਰਹੀਆਂ, ਉਹਦੇ ਬਾਰੇ ਕੀ ਕਹਿਣਾ?
ਅੱਜ ਮੈਂ ਕਹਿਣਾ ਚਾਹੁੰਦਾ ਕਿ ਪੰਜਾਬ ਨੂੰ ਪੰਜਾਬ ਨਹੀਂ ਰਹਿਣ ਦਿੱਤਾ ਜਾ ਰਿਹਾ। ਬੜੀ ਇੱਕ ਡੂੰਘੀ ਸਾਜ਼ਿਸ਼ ਦੇ ਤਹਿਤ ਪੰਜਾਬ ਦੀ ਡੈਮੋਗ੍ਰਾਫੀ ਨੂੰ ਬਦਲਿਆ ਜਾ ਰਿਹਾ। ਪੰਜਾਬ ਦੇ ਸਰਕਾਰ ਵੱਲੋਂ ਜਿਹੜੀ ਨਵੀਂ ਲੈਂਡ ਪੂਲਿੰਗ ਪਾਲਿਸੀ ਆਈ ਆ, ਇਹ ਲੈਂਡ ਪੂਲਿੰਗ ਪਾਲਿਸੀ ਦੇ ਨਾਲ ਪੰਜਾਬ ਉੱਜੜ ਜਾਏਗਾ, ਪੰਜਾਬ ਦੀ ਡੈਮੋਗ੍ਰਾਫੀ ਖਤਮ ਹੋ ਜਾਏਗੀ, ਪੰਜਾਬ ਪੰਜਾਬ ਹੀ ਨਹੀਂ ਰਹੇਗਾ, ਪੰਜਾਬ ਕੰਕਰੀਟ ਦਾ ਜੰਗਲ ਬਣ ਕੇ ਰਹਿ ਜਾਏਗਾ, ਪੰਜਾਬ ਪੱਥਰਾਂ ਦਾ ਪੱਥਰਾਂ ਦੀ ਭੂਮੀ ਬਣ ਜਾਏਗੀ। ਹਰਿਆਲੀ ਤੇ ਖੁਸ਼ਹਾਲੀ ਦੇ ਨਾਂ ਨਾਲ ਜਾਣੀ ਜਾਂਦੀ ਧਰਤੀ, ਮੈਂ ਸਮਝਦਾ ਇੱਕ ਪੱਥਰਾਂ ਦੀ ਧਰਤੀ ਬਣ ਕੇ ਰਹਿ ਜਾਏਗੀ। ਪੰਜਾਬ ਦਾ ਵਾਤਾਵਰਨ ਖਰਾਬ ਹੋਣ ਜਾ ਰਿਹਾ, ਪੰਜਾਬ ਦੀ ਜਵਾਨੀ ਜਿਹੜੀ ਆ ਉਹ ਨਸ਼ਿਆਂ ਵੱਲ ਧੱਕੀ ਜਾ ਰਹੀ ਆ ਜਾਂ ਪੰਜਾਬ ਛੱਡ ਕੇ ਜਾਣ ਲਈ ਮਜਬੂਰ ਹੋ ਰਹੀ ਆ। ਪੰਜਾਬ ਦੇ ਵਿੱਚ ਜਾਂ ਸੜਕਾਂ ਜਾਂ ਉੱਚੀਆਂ ਉੱਚੀਆਂ ਇਮਾਰਤਾਂ ਜਾਂ ਫਿਰ ਇਹ ਸੰਗਮਰਮਰ ਲੱਗਿਆ ਦਿਖਾਈ ਦੇਵੇਗਾ, ਜਿਹੜੀ ਹਰਿਆਲੀ ਆ ਉਹ ਨਜ਼ਰ ਨਹੀਂ ਆਏਗੀ। ਇਹ ਇੱਕ ਸਾਜ਼ਿਸ਼ ਦੇ ਤਹਿਤ ਜਿਹੜੀ ਨਵੀਂ ਲੈਂਡ ਪੂਲਿੰਗ ਪਾਲਿਸੀ ਆ, ਇਹ ਪੰਜਾਬ ਦਾ ਉਜਾੜਾ ਕਰੇਗੀ। ਮੈਂ ਮੀਡੀਆ ਰਾਹੀਂ ਕਹਿਣਾ ਚਾਹੁੰਦਾ ਕਿ ਸਮੁੱਚੀਆਂ ਰਾਜਸੀ ਧਿਰਾਂ ਨੂੰ, ਸਮੁੱਚੇ ਪੰਜਾਬ ਹਿਤੈਸ਼ੀ ਲੋਕਾਂ ਨੂੰ ਮਤਲਬ ਅੱਜ ਇੱਕ ਸਾਂਝਾ ਰਾਜਸੀ ਮੰਚ ਉਸਾਰਨ ਦੀ ਲੋੜ ਆ। ਅੱਜ ਸਾਂਝਾ ਰਾਜਸੀ ਮੰਚ ਉਸਾਰ ਕੇ ਪੰਜਾਬ ਦੀ ਇਸ ਬਰਬਾਦੀ ਤੇ ਤਬਾਹੀ ਨੂੰ ਰੋਕਣ ਦਾ ਉਪਰਾਲਾ ਕਰਨ ਦੀ ਲੋੜ ਆ। ਅੱਜ ਅੱਡ ਅੱਡ ਡਫਲੀ ਵਜਾਉਣ ਦੀ ਥਾਂ, ਅੱਡ ਅੱਡ ਬਿਆਨਬਾਜ਼ੀ ਦੇਣ ਦੀ ਥਾਂ, ਅੱਜ ਪੰਜਾਬੀਆਂ ਨੂੰ ਰਾਜਸੀ ਮਤਭੇਦ ਭੁਲਾ ਕੇ, ਆਪਸੀ ਚਿੱਕੜ ਉਛਾਲੀ ਬੰਦ ਕਰਕੇ, ਨਿਰੋਲ ਪੰਜਾਬੀਆਂ ਦਾ ਏਕਾ ਬਣਾ ਕੇ ਪੰਜਾਬ ਸਰਕਾਰ ਦੀ ਜਿਹੜੀ ਨਵੀਂ ਲੈਂਡ ਪੂਲਿੰਗ ਪਾਲਿਸੀ ਆ, ਇਹਦਾ ਵਿਰੋਧ ਕਰਨਾ ਚਾਹੀਦਾ। ਪੰਜਾਬ ਬੀਆਬਾਨ ਬਣ ਜਾਏਗਾ ਔਰ ਇਹਦਾ ਡਟ ਕੇ ਵਿਰੋਧ ਕਰਨਾ ਚਾਹੀਦਾ। ਮੈਂ ਸਮਝਦਾ ਕਿ ਆਉਂਦੇ ਦਿਨਾਂ ਵਿੱਚ ਅਸੀਂ ਕੋਸ਼ਿਸ਼ ਕਰਾਂਗੇ ਕਿ ਕਿਸਾਨ ਜਥੇਬੰਦੀਆਂ ਨਾਲ ਸੰਪਰਕ ਕਰਕੇ, ਦੂਜੀਆਂ ਰਾਜਸੀ ਪਾਰਟੀਆਂ ਦੇ ਆਗੂਆਂ ਨਾਲ ਸੰਪਰਕ ਕਰਕੇ ਕੋਈ ਨਾ ਕੋਈ ਸਾਂਝਾ ਰਾਜਸੀ ਮੰਚ ਉਸਾਰ ਕੇ ਪੰਜਾਬ ਸਰਕਾਰ ਦੀ ਇਸ ਪਾਲਿਸੀ ਦੀ ਨਿੰਦਾ ਕਰੀਏ, ਇਹ ਪਾਲਿਸੀ ਵਾਪਸ ਲੈਣ ਲਈ ਮੌਜੂਦਾ ਸਰਕਾਰ ਨੂੰ ਮਜਬੂਰ ਕਰੀਏ।
ਰੋਜ਼ ਸਾਹਿਬ, ਤੁਸੀਂ ਪੁਨਰ ਸੁਰਜੀਤੀ ਦੀ ਗੱਲ ਕੀਤੀ ਅਕਾਲੀ ਦਲ ਦੀ, ਦੋ ਦਸੰਬਰ ਦਾ ਜਿਹੜਾ ਫੈਸਲਾ ਹੋਇਆ, ਲੱਗਦਾ ਕਿ ਅਕਾਲੀ ਦਲ ਦਾ ਜਿਹੜਾ ਇੱਕ ਵੱਡਾ ਧੜਾ, ਚਾਹੇ ਉਹ ਸੁਖਬੀਰ ਬਾਦਲ ਦੀ ਅਗਵਾਈ ਦੇ ਵਿੱਚ ਜਿਹੜਾ ਕੰਮ ਕਰ ਰਿਹਾ, ਜੇ ਅਗਰ ਇਕੱਠੇ ਨਹੀਂ ਹੁੰਦੇ ਤਾਂ ਪੁਨਰ ਸੁਰਜੀਤੀ ਹੋ ਸਕਦੀ, ਇਹਦੀ ਸੰਭਾਵਨਾ ਹੈ ਕੋਈ?
ਦੇਖੋ, ਸਰਦਾਰ ਸੁਖਬੀਰ ਸਿੰਘ ਬਾਦਲ ਤੇ ਉਹਨਾਂ ਦੇ ਸਾਥੀਆਂ ਨੇ ਜਿਹੜਾ ਪੁਨਰ ਸੁਰਜੀਤੀ ਦਾ ਰਾਹ ਤਿਆਰ ਕੀਤਾ ਸੀ ਸਿੰਘ ਸਾਹਿਬਾਨ ਨੇ, ਉਹਨੂੰ ਤਾਰਪੀਡੋ ਕਰਕੇ ਮੈਂ ਸਮਝਦਾ ਬਹੁਤ ਵੱਡਾ ਨੁਕਸਾਨ ਕੌਮ ਦਾ ਕੀਤਾ, ਅਕਾਲੀ ਵਰਕਰਾਂ ਦਾ ਕੀਤਾ। ਅੱਜ ਜੇ ਅਕਾਲੀ ਵਰਕਰਾਂ 'ਚ ਨਿਰਾਸ਼ਾ, ਅੱਜ ਜੇ ਅਕਾਲੀ ਵਰਕਰ ਜਿਹੜੇ ਨੇ ਇੱਕ ਕਿਸਮ ਦੇ ਆਪਣੇ ਆਪ ਨੂੰ ਲੁੱਟੇ ਹੋਏ, ਆਪਣੇ ਆਪ ਨੂੰ ਲਾਵਾਰਸ ਹੋਏ ਮਹਿਸੂਸ ਕਰ ਰਹੇ ਨੇ, ਉਹਦੇ ਵਿੱਚ ਸਭ ਤੋਂ ਵੱਡਾ ਕਾਰਨ ਆ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਉਹਨਾਂ ਦੇ ਧੜੇ ਨੇ ਜਿਹੜੀ ਤਾਰਪੀਡੋ ਕਰਕੇ ਪੰਥਕ ਏਕਤਾ ਦਾ ਰਾਹ ਬਣਾਇਆ ਸੀ ਸਿੰਘ ਸਾਹਿਬਾਨ ਨੇ, ਉਹਨੂੰ ਸਿਰੇ ਨਹੀਂ ਚੜ੍ਹਨ ਦਿੱਤਾ। ਅੱਜ ਵੀ ਅਸੀਂ ਉਹਨਾਂ ਨੂੰ ਅਪੀਲ ਕਰਦੇ ਹਾਂ ਕਿ ਜਿਸ ਤਰ੍ਹਾਂ ਦੇ ਹਾਲਾਤ ਪੰਥਕ ਖੇਤਰ 'ਚ ਬਣੇ ਨੇ, ਜਿਸ ਤਰ੍ਹਾਂ ਦੇ ਹਾਲਾਤ ਪੰਥਕ ਸੰਸਥਾਵਾਂ ਦੇ ਬਣੇ ਨੇ, ਮਤਲਬ ਉਹਨਾਂ ਨੂੰ ਤੋਂ ਬਚਾਉਣ ਲਈ ਪੰਥ ਤੇ ਪੰਜਾਬ ਨੂੰ ਮਤਲਬ ਉਹ ਜਿਹੜਾ ਦੋ ਦਸੰਬਰ ਦੋ ਹਜ਼ਾਰ ਚੌਵੀ ਦਾ ਫਰਮਾਨ ਆ, ਉਹ 'ਤੇ ਅਮਲ ਕਰਨ ਦੀ ਲੋੜ ਆ।
ਪੰਜ ਮੈਂਬਰੀ ਕਮੇਟੀ ਵੱਲੋਂ ਇਹ ਕਿਹਾ ਗਿਆ ਸੀ ਕਿ ਜਿਹੜੀ ਭਰਤੀ ਹੈ ਉਹ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੇ ਅਕੋਰਡਿੰਗਲੀ ਜਿਹੜੀ ਅਸੀਂ ਕਰ ਰਹੇ ਹਾਂ। ਵਾਰਿਸ ਪੰਜਾਬ ਦੇ ਜਥੇਬੰਦੀ ਨੂੰ ਪੰਜ ਮੈਂਬਰੀ ਕਮੇਟੀ ਪੰਥਕ ਏਕਤਾ ਨੂੰ ਲੈ ਕੇ ਜਿਹੜੀ ਮਿਲਦੀ ਹੈ, ਪਰ ਉਹਨਾਂ ਵੱਲੋਂ ਵੀ ਜਿਹੜੀ ਭਰਤੀ ਹੈ ਉਹ ਸ੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਅਨੁਸਾਰ ਨਹੀਂ ਕੀਤੀ ਗਈ। ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਆਗੂ ਜਿਹੜੇ ਸਿੱਧਾ ਸਿੱਧਾ ਸਵਾਲ ਚੁੱਕ ਰਹੇ ਨੇ ਕਿ ਉੱਥੇ ਤੁਹਾਡਾ ਸਟੈਂਡ ਹੋਰ ਹੁੰਦਾ, ਜਦੋਂ ਸਾਡੀ ਗੱਲ ਆਉਂਦੀ ਹੈ ਅਸੀਂ ਆਪਣੇ ਵਿਧੀ ਵਿਧਾਨ ਦੇ ਅਕੋਰਡਿੰਗਲੀ ਜਿਹੜੀ ਭਰਤੀ ਕੀਤੀ ਹੈ, ਉੱਥੇ ਤੁਹਾਡਾ ਸਟੈਂਡ ਅਲੱਗ ਹੈ। ਕੀ ਕਹੋਗੇ ਜੀ?
ਨਹੀਂ, ਵਾਰਸ ਪੰਜਾਬ ਦੇ ਜਿਹੜੇ ਨੇਤਾਵਾਂ ਨੂੰ ਪੰਜ ਮੈਂਬਰੀ ਕਮੇਟੀ ਦੇ ਮੈਂਬਰ ਜਿਹੜੇ ਮਿਲੇ ਸੀ, ਸਾਡੀ ਜਾਣਕਾਰੀ ਅਨੁਸਾਰ ਜਾਂ ਸਾਨੂੰ ਜੋ ਦੱਸਿਆ, ਉਹਦੇ ਲਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਜਨਰਲ ਚੋਣ ਸੰਬੰਧੀ ਪੰਥਕ ਧਿਰਾਂ ਨੂੰ ਇਕੱਠਾ ਕਰਨ ਦਾ ਉਹਨਾਂ ਨੇ ਯਤਨ ਕੀਤਾ, ਉਪਰਾਲਾ ਕੀਤਾ। ਔਰ ਉਹ ਮੇਰਾ ਖਿਆਲ ਹਰ ਪੰਥ ਦਰਦੀ ਪੰਥ ਹਿਤੈਸ਼ੀ ਇਹੀ ਚਾਹੇਗਾ ਕਿ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਜਨਰਲ ਚੋਣ ਆ, ਉਹਦੇ 'ਚ ਸਾਰੇ ਪੰਥਕ ਧਿਰਾਂ ਇਕੱਠੀਆਂ ਹੋਣ, ਕਿਉਂਕਿ ਮੌਜੂਦਾ ਪ੍ਰਬੰਧ ਤੋਂ ਲੋਕ ਅੱਕ ਚੁੱਕੇ ਨੇ, ਮੌਜੂਦਾ ਪ੍ਰਬੰਧ ਨੇ ਨਿਰਾਸ਼ਾ ਦਿੱਤੀ ਹੈ ਖਾਲਸਾ ਪੰਥ ਅੰਦਰ। ਸੋ ਇਹਦੇ 'ਚ ਸੁਧਾਰ ਕਰਨ ਦੀ ਲੋੜ ਆ। ਇਹਦੇ 'ਚ ਰਾਜਸੀ ਦਖਲਅੰਦਾਜ਼ੀ ਬੰਦ ਕਰਕੇ ਨਿਰੋਲ ਧਾਰਮਿਕ ਤੌਰ 'ਤੇ ਇਹ ਸੰਸਥਾਵਾਂ ਨੂੰ ਪੰਥ ਦੀਆਂ ਸੰਸਥਾਵਾਂ ਬਣਾਉਣ ਦੀ ਲੋੜ ਆ। ਇਹ ਜਿਹੜੀ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜੇ ਇੱਕ ਧੜੇ ਦੀ, ਇੱਕ ਪਰਿਵਾਰ ਦੀ, ਇੱਕ ਵਿਅਕਤੀ ਦੀ ਸੰਸਥਾ ਬਣੇਗੀ ਤਾਂ ਇਹੀ ਹਸ਼ਰ ਹੋਏਗਾ ਜੋ ਅੱਜ ਹੋ ਰਿਹਾ ਕੌਮ ਦਾ। ਜੇ ਇਹ ਸੰਸਥਾ ਪੰਥ ਦੀ ਜਮਾਤ ਬਣੇਗੀ ਤਾਂ ਸਾਰੀਆਂ ਚੁਣੌਤੀਆਂ ਦਾ ਟਾਕਰਾ ਕਰਨ ਦੇ ਹਾਣ ਦੀ ਹੋ ਸਕੇਗੀ।
ਡਿਫੰਕਟ ਹੈ ਜੀ ਹੁਣ ਤਾਂ।
ਹੁਣ ਤੇ ਜਿਹੜੀ ਮੌਜੂਦਾ ਸਿਸਟਮ ਆ, ਇਹ ਤਾਂ ਨਾ ਤਾਂ ਇਹਦੇ ਪਿੱਛੇ ਖਾਲਸਾ ਪੰਥ ਦਾ ਵਰਡਿਕਟ ਆ ਤੇ ਨਾ ਮਤਲਬ ਲੋਕਾਂ ਦਾ ਵਿਸ਼ਵਾਸ ਰਿਹਾ। ਜੇ ਵਿਸ਼ਵਾਸ ਹੁੰਦਾ ਤਾਂ ਆਹ ਹਾਲ ਨਾ ਹੁੰਦਾ। ਜੇ ਜਥੇਦਾਰ ਸਾਹਿਬਾਨ ਆਪਸ ਵਿੱਚ ਜੁੰਡੋ ਜੁੰਡੀ ਹੋ ਰਹੇ ਨੇ, ਜਥੇਦਾਰ ਸਾਹਿਬਾਨ ਆਪਸ ਵਿੱਚ ਮਿਹਣੋ ਮਿਹਣੀ ਹੋ ਰਹੇ ਨੇ, ਜੇ ਸਿੱਧੇ ਤੌਰ 'ਤੇ ਰਾਜਸੀ ਦਖਲਅੰਦਾਜ਼ੀ ਕਰਕੇ ਤਖ਼ਤਾਂ ਦੇ ਜਥੇਦਾਰ ਸਾਹਿਬਾਨਾਂ ਨੂੰ ਦਿਹਾੜੀਦਾਰ ਮਜ਼ਦੂਰਾਂ ਵਾਂਗ ਲਾਇਆ ਜਾਂਦਾ, ਲਾਂਭੇ ਕੀਤਾ ਜਾਂਦਾ, ਤਾਂ ਫਿਰ ਇਹ ਤੋਂ ਵੱਡੀ ਤਰਾਸਦੀ ਕੀ ਹੋ ਸਕਦੀ ਹੈ?
ਤੁਹਾਡੇ ਧੜੇ ਦਾ ਪ੍ਰਧਾਨ ਕਦੋਂ ਤੱਕ ਫਿਰ ਲੋਕਾਂ ਦਾ ਮਿਲ ਜੂਗਾ ਜੀ?
ਮੈਂ ਕਿਹਾ ਅਸੀਂ ਅਗਸਤ ਦੇ ਦੂਜੇ ਹਫ਼ਤੇ ਤੱਕ ਤਕਰੀਬਨ ਤਕਰੀਬਨ ਇਹ ਜਿਹੜੀ ਮੁੜ ਸੁਰਜੀਤੀ ਵਾਲੀ ਗੱਲ ਆ, ਪਾਰਟੀ ਦੀ ਪੁਨਰਗਠਨ ਦੀ ਗੱਲ ਆ, ਪੰਥ ਪ੍ਰਵਾਨਿਤ ਲੀਡਰਸ਼ਿਪ ਸਾਹਮਣੇ ਲਿਆਉਣ ਦੀ ਗੱਲ ਆ, ਇਹ ਮੁਕੰਮਲ ਹੋ ਜਾਏਗੀ।